ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਪਹੁੰਚੇ ਹੋਏ ਅੱਜ ਤਲਵੰਡੀ ਸਾਬੋ ਤੇ ਬਹੁਤ ਸੋਹਣੇ ਟਰੈਕਟਰ ਆ ਬਾਈਆਂ ਕੋਲੇ।
ਬੜੇ ਲੋਕ ਠੱਗੀਆਂ ਠੱਗੀਆਂ ਮਾਰਨੀਆਂ ਭੈਣ ਚੋ।
ਤੇ 963 ਤੇ 855 ਘੈਂਟ ਘੈਂਟ ਟਰੈਕਟਰ ਦਿਖਾਉਂਦੇ ਤੁਹਾਨੂੰ ਤੇ ਸ਼ਰਮੇ ਨਾਲ ਕਰਾਉਣਾ ਤੁਹਾਡੀ ਗੱਲਬਾਤ।
ਬਿਜ਼ਨਸ ਕਰੋ ਇਮਾਨਦਾਰੀ ਉਹ ਹੁੰਦਾ।
ਇਹ ਪੂਰੇ ਘੈਂਟ ਟਰੈਕਟਰ ਆ ਬਾਈ ਸ਼ਰਮੇ ਕੋਲੇ।
ਜਸਵੀਰ ਆ ਬਾਈ ਇੱਕ
ਸ਼ਰਮਾ ਜੀ, ਸਤਿ ਸ੍ਰੀ ਅਕਾਲ। ਫੋਨ ਆ ਗਿਆ।
ਫੋਨ ਆ ਗਿਆ ਸੀ। ਜਸਪ੍ਰੀਤ, ਕਰੀ ਕੈਮਰਾ ਇੱਧਰ ਨੂੰ। ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰੇ, ਹੋ ਠੀਕ ਠਾਕ ਹੋ?
ਜਮਾ ਓਕੇ ਆ, ਤੂੰ ਸੁਣਾ।
ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ, ਇਹ 'ਚ ਵੀ ਕਹਿਣਾ ਬਾਈ ਜੀ, ਆਪਦਾ ਬਿਆਨਾ ਇਮਾਨਦਾਰ ਬੰਦੇ ਨੂੰ ਦਿਓ।
ਹਾਂਜੀ। ਹਾਂਜੀ।
ਜੇ ਬਿਆਨਾ ਦਿੰਦੇ ਹੋ, ਲੋਨ ਫਾਈਨੈਂਸ ਕਰਾਉਣਾ। ਜੇ ਤੁਹਾਡਾ ਨਹੀਂ ਲੋਨ ਫਾਈਨੈਂਸ ਹੋਣਾ ਬਾਈ, ਤੁਹਾਨੂੰ ਕਿਸੇ ਨੇ ਬਿਆਨਾ ਨਹੀਂ ਮੋੜਨਾ।
ਸਹੀ ਗੱਲ ਹੈ।
ਠੀਕ ਹੈ ਗੱਲ, ਮੈਂ ਬੇਨਤੀ ਕਰਦਾ, ਇਹ ਗੱਲ ਪਹਿਲਾਂ ਕਰੋ ਅਗਲੇ ਬਾਈ, ਲੋਨ ਨਾ ਹੋਇਆ ਅਸੀਂ ਬਿਆਨਾ ਵਾਪਸ ਲਵਾਂਗੇ।
ਹਾਂ।
ਇਹ ਗੱਲ ਉਹ ਗੱਲ ਨਾ ਕੋਈ ਲਿਹਾਜ਼ ਨਾ ਵਰਤੋ, ਕਿਸੇ ਨੇ ਕੋਈ ਲਿਹਾਜ਼ ਨਹੀਂ ਹੁੰਦੀ ਵੀਰੇ।
ਸਹੀ ਗੱਲ ਹੈ।
ਮੇਰੇ ਨਾਲ ਵੀ ਨਾ ਬਾਈ ਲਿਹਾਜ਼ ਵਰਤੋ, ਕੋਈ ਵਿਸ਼ਵਾਸ ਨਹੀਂ, ਡੱਕਾ ਨਹੀਂ ਬਾਈ।
ਬਾਕੀ ਇਹ ਵੀਡੀਓ 'ਚ ਕੋਈ ਨਹੀਂ ਦੱਸਦਾ ਅਕਸਰ ਗੱਲਾਂ।
ਠੀਕ ਹੈ, ਕੋਈ ਨਹੀਂ ਦੱਸਦਾ ਵੀਡੀਓ 'ਚ ਬਾਈ ਮੈਂ ਮਾਰੀਆਂ ਭਕਾਈ, ਬਾਹਾਂ ਮਾਰੀਆਂ ਮੈਂ ਆ ਜੀ ਫਲਾਨਾ ਜੀ, ਤੋਂ ਡੱਕਾ ਨਹੀਂ ਵੀਰੇ।
ਹਾਂ।
ਠੀਕ ਹੈ, ਇਸੇ ਗੱਲੋਂ ਤੁਹਾਡੇ ਕਰਕੇ ਵੀਰੇ ਮੇਰਾ ਬਲੱਡ ਹਾਈ ਰਹਿੰਦਾ।
ਹਾਂ, ਸਹੀ ਗੱਲ ਹੈ।
ਠੀਕ ਹੈ, ਮੇਰੇ ਕਿਸੇ ਭਰਾ ਦੇ ਪੈਸੇ ਦੱਬ ਲਏ 10,000, ਮੇਰਾ ਬਲੱਡ ਹਾਈ ਆ। ਮੈਂ ਹਰ ਵੀਡੀਓ 'ਚ ਕਹੂੰਗਾ ਕਿ ਬਾਈ ਜੀ ਲਿਖ ਕੇ ਲਓ ਕਿ ਨਾ ਲੋਨ ਹੋਇਆ ਬਿਆਨਾ ਵਾਪਸ ਲਵਾਂਗੇ, ਫੇਰ ਦੇਵਾਂਗੇ ਬਿਆਨਾ, ਨਹੀਂ ਦਿੰਦੇ ਨਹੀਂ।
ਸਹੀ ਗੱਲ ਹੈ। ਹਾਂ। ਸਹੀ ਗੱਲ ਹੈ।
ਠੀਕ ਹੈ ਗੱਲ, ਕੋਈ ਵਿਸ਼ਵਾਸ ਨਾ ਕਰੋ ਕਿਸੇ ਤੇ।
ਹੂੰ।
ਇਕੱਲੇ ਐ ਨਾ ਕਹੋ ਇਹ ਵੀਡੀਓ ਤੇ ਆਉਂਦਾ ਫੇਮਸ ਆ ਫਲਾਨਾ ਤੇ ਔਂਕਾ, ਕੁਝ ਨਹੀਂ ਬਾਈ।
ਹਾਂ।
ਜਿੱਡਾ ਵੱਡਾ ਫੇਮਸ ਹੋਊਗਾ ਮੇਰੇ ਵਰਗਾ, ਉੱਡੇ ਉੱਡੇ ਮੇਰੇ ਵਰਗਾ ਠੱਗ ਹੋਊਗਾ।
ਸਹੀ ਗੱਲ ਹੈ।
ਠੀਕ ਹੈ ਨਾ ਗੱਲ ਵੀਰੇ? ਤੇ ਸਾਫ ਸੁਥਰਾ ਬਾਈ ਆਪਾਂ ਕਰਦੇ ਆ।
ਸਾਫ ਸੁਥਰਾ ਕੰਮ ਕਰਨਾ ਆਪਾਂ।
ਚਲੋ ਕੁਝ ਵੀ ਉਹ ਤਾਂ ਤੁਹਾਡੇ ਵਰਤੇ ਤੋਂ ਪਤਾ ਲੱਗੂ ਕਿਵੇਂ ਸ਼ਰਮਾ।
ਸਹੀ ਗੱਲ ਹੈ।
ਕੱਲੀ ਕੱਲੀ ਚੀਜ਼ ਲਿਖ ਕੇ ਲਿਆ ਕਰੋ
ਹੂੰ।
ਕਿ ਕਿਸੇ ਭਰਾ ਨਾਲ ਮੈਂ ਕਹਿੰਦਾ ਮੇਰੀ ਵੀਡੀਓ ਦੇਖ ਕੇ ਕੋਈ ਆਵੇ ਤਾਂ ਮੈਥੋਂ ਨਾ ਕਿਸੇ ਹੋਰ ਤੋਂ ਲਵੇ, ਤਾਂ ਤੁਹਾਡੇ ਨਾਲ ਕੋਈ ਤੁਹਾਡਾ ਬਿਆਨਾ ਦਾ ਦੱਬ ਜੇ ਮੁੱਕਰ ਜੇ, ਮੈਂ ਨਹੀਂ ਚਾਹੁੰਦਾ।
ਸਹੀ ਗੱਲ ਹੈ।
ਠੀਕ ਆ, ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ, 2 ਤਰੀਕ ਆ, 10ਵਾਂ ਮਹੀਨਾ 2024। ਠੀਕ ਆ, ਸਭ ਤੋਂ ਪਹਿਲਾਂ ਆ ਗਿਆ
ਹਾਂਜੀ, ਆ ਜਾਓ। ਬਾਈ ਨੂੰ ਲਾ ਲਓ ਨਾਲ। ਕਿੱਧਰ ਗਿਆ?
ਸਵਰਾਜ। ਆਈ ਯਾਰ ਬਾਈ ਕੁਲਵਿੰਦਰ। ਠੀਕ ਹੈ ਗੱਲ, ਸਵਰਾਜ 963 ਐਫਈ ਜਮਾ ਨਵਾਂ ਟਰੈਕਟਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
963। ਪੂਰਾ ਘੈਂਟ ਟਰੈਕਟਰ, 21 ਮਾਡਲ ਹੈ। ਆਹ ਫੜ ਲਓ ਤੁਸੀਂ।
ਆ ਕੱਪ ਮੈਕ ਫੜੀ ਬਾਈ ਯਾਰ। ਠੀਕ ਹੈ ਗੱਲ, ਜਮਾ ਹੀ ਨਵਾਂ ਬਾਈ, ਹਾਰ ਪਾ ਕੇ ਲੈ ਜਾਓ ਬੇਸ਼ੱਕ।
ਡਰਾਈਵਰ ਵਾਲੀ ਚੱਕ।
ਇਹਨੂੰ ਹੱਥ 'ਚ ਹੀ ਫੜਦਾ ਭਰਾਵਾ, ਟੁੱਟਿਆ ਗਿਆ, ਟੁੱਟਿਆ ਹੋਇਆ, ਟੁੱਟਿਆ ਹੋਇਆ। ਜਮਾ ਨਵਾਂ ਟਰੈਕਟਰ ਆ, 21 ਮਾਡਲ ਆ, ਸਾਰਾ ਸਮਾਨ ਆ ਬਾਈ ਨਾਲ। 3 ਸਪੀਡ 4 ਸਪੀਡ ਕੀ ਆ, 3 ਸਪੀਡ ਆ। ਇਹ ਦੱਸਦਾ ਮੈਂ ਤੁਹਾਨੂੰ ਚੱਲਿਆ 2561 ਘੰਟੇ ਚੱਲਿਆ। ਠੀਕ ਹੈ ਗੱਲ, ਟਾਇਰ ਬਿਲਕੁਲ ਨਵੇਂ ਆ ਵੀਰੇ, 90 95 ਪੈਸੇ ਹੈਗੇ ਆ। ਰੇਟ ਲਿਖੀ ਬੈਠੇ ਹੋ 725, ਕਿੰਨੇ ਦਾ?
ਸਸਤਾ ਦੇ ਦਾਂਗੇ।
6 ਲੱਖ ਤੇ 90 ਹਜ਼ਾਰ ਦਾ ਟਰੈਕਟਰ ਲਈ ਜਾਓ ਬਾਈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 15 ਮਾਡਲ ਆ, ਤਾਂ ਜਮਾ ਹੀ ਕੋਕਾ ਪੀਸ ਆ ਵੀਰੇ, ਜਮਾ ਬੰਬ ਟਰੈਕਟਰ।
ਸਾਰਾ ਕੁਝ ਵਿੱਚੇ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਰਿਵਰਸ ਪੀਟੀਓ।
ਸ਼ੋਰੂਮ ਹੀ ਪਈ ਆ, ਲਾ ਕੇ ਰੱਖੀ ਹੋਈ ਹੈ।
ਬਾਈ ਜਮਾਂ ਹੀ ਨਵਾਂ ਟਰੈਕਟਰ ਆ, ਮੂਹਰੇ ਬਾਈ ਟੈਂਕੀ ਲੱਗੀ ਹੋਈ ਆ ਤੇਲ ਵਾਲੀ, ਬੈਂਪਰ ਬਣਾਇਆ ਹੋਇਆ ਇਹਦਾ। ਯਾਰ ਬਾਈ ਯਾਰ ਟਰੈਕਟਰ 'ਚ ਕਮੀ ਕੋਈ ਨਹੀਂ। 4,98,000 ਲਿਖੀ ਬੈਠਾ, ਕਿੰਨੇ ਦਾ ਓਏ?
ਇਹ 75,000 ਦਾ ਦੇ ਦਾਂਗੇ ਆਪਾਂ। ਇੱਕੋ ਹੀ ਗੱਲ ਆ, ਹਾਂ ਨਹੀਂ ਆ।
ਇਹ ਹਾਂ ਨਾ ਕਿਵੇਂ?
ਮੈਂ ਜਾਇਜ਼ ਹੀ ਦੱਸਿਆ।
ਕੱਪੜੇ ਲਾਹ ਲਈਂ ਜਿਹੜਾ ਆਊਗਾ।
ਤੇ ਤੂੰ 14 ਮਾਡਲ ਕਿੰਨੇ ਦਾ ਵੇਚ ਕੇ ਗਿਆ ਉੱਤੇ? ਇਹ ਤੋਂ ਮਾੜਾ ਟਰੈਕਟਰ ਸੀ।
ਬਾਈ ਜੀ 4,65,000 ਦਾ ਟਰੈਕਟਰ ਲਈ ਜਿਓ, ਯੈਸ ਜਾਂ ਨੋ। ਬਾਕੀ ਬਾਈ ਮੌਕਾ ਦੇਖਾਂਗੇ, ਹੋਰ ਵੀ ਇਹ ਚੋਂ ਮਾਣ ਤਾਨ ਕਰਾਉਂਗਾ। ਹੋਰ ਦੱਸੋ, ਜਵਾਨ ਆ। ਉਹ ਤੋਂ ਬਾਅਦ 2009 ਮਾਡਲ ਆ, ਠੀਕ ਹੈ ਗੱਲ। ਟਾਇਰ ਟੱਪਾ ਹੈਗਾ ਬਾਈ 70 ਕੁ ਪੈਸੇ, ਸਾਰਾ ਓਰੀਜਨਲ ਟਰੈਕਟਰ, ਖੈਰ ਸੋਹਣਾ ਬਾਈ, ਡਬਲ ਕਲੱਚ ਦੇ ਵਿੱਚ ਆ, ਸਾਦਾ ਸਟੀਅਰਿੰਗ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਤੇ 2 ਸਪੀਡ ਦੇ ਵਿੱਚ ਹੁੰਦਾ, ਹਾਈ ਲੋ ਦੇ ਵਿੱਚ। ਗੇਅਰ ਇੰਜਨ ਦਾ ਓਕੇ ਆ ਵੀਰੇ। ਮਾਡਲ ਆ 9, 2,65,000 ਲਿਖੀ ਬੈਠਾ। ਕੁਲਵਿੰਦਰ ਕਿੰਨੇ ਦਾ ਓਏ?
ਇਹ ਦੇ ਦਾਂਗੇ ਆਪਾਂ 45,000 ਦਾ।
35,000 ਦਾ ਟਰੈਕਟਰ ਲੈ ਜਾਓ ਬਾਈ ਯਾਰ। ਹਾਂ, ਉਸ ਤੋਂ ਬਾਅਦ ਵਿੱਚ ਆ ਗਿਆ 18 ਮਾਡਲ ਟਰੈਕਟਰ ਬਾਈ, ਇਹ ਵੀ ਜਮਾਂ ਹੀ ਨਵਾਂ ਟਰੈਕਟਰ ਆ, ਹਾਰ ਪਾ ਕੇ ਲੈ ਜਾਓ।
58 HP ਹੈ।
57 HP ਵਾਲਾ ਬਾਈ, ਪਾਵਰ ਪਲੱਸ, ਪਿਛਲੇ 16 ਦੇ ਟਾਇਰ ਆ ਬਾਈ, ਵੇਟ ਬੂਟ ਪਿਛਲੇ ਰਿੰਬਾਂ ਤੇ ਉਵੇਂ ਹੀ ਲੱਗੇ ਪਏ ਆ। ਨਹੀਂ ਇਹਨਾਂ ਨੂੰ ਕੋਈ ਛੱਡਦਾ ਨਹੀਂ, ਉਹਦੀ ਲਾਹ ਲੈਂਦੇ ਆ। 555 ਓਏ, ਕਿੰਨੇ ਦਾ?
ਇਹ ਦੇ ਦਾਂਗੇ 30,000 ਦਾ।
15,000 ਦਾ ਲੈ ਜਾਓ ਬਾਈ ਯਾਰ।
ਟਰੈਕਟਰ ਜਮਾ ਨਵਾਂ ਟਰੈਕਟਰ ਆ, ਨਵੇਂ ਟਾਇਰ ਆ।
ਓਏ ਨਾ ਪੈਸੇ ਵੀ ਨਵੇਂ ਹੁੰਦੇ ਵੀਰੇ। 15,000 ਦਾ ਲੈ ਜਾਓ। ਉਹ ਤੋਂ ਬਾਅਦ ਆ ਗਿਆ ਬਾਈ ਫਾਰਮ 60, 2005 ਮਾਡਲ ਆ, ਹਰਿਆਣਾ ਨੰਬਰ ਆ। ਪਿਛਲੇ ਟਾਇਰ ਬਿਲਕੁਲ ਤਾਜ਼ੇ ਆ, ਮੂਹਰਲੇ ਬਾਈ ਹੈਗੇ ਆ 75 80 ਪੈਸੇ। ਗੇਅਰ ਇੰਜਨ ਦਾ ਓਕੇ ਆ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ ਬੇਸ਼ੱਕ। ਪੁਰਾਣਾ ਕੱਟਿਆ ਹੀ ਲੋਨ ਫਾਈਨੈਂਸ ਹੁੰਦਾ ਨਹੀਂ। ਕਿੰਨਾ ਰੇਟ ਲਿਖਿਆ? 2,55,000 ਡਿਮਾਂਡ ਆ। ਕਿੰਨੇ ਦਾ ਓਏ?
55,000।
ਹਾਂ,
ਇਹ ਦੇ ਦਾਂਗੇ 38,000 ਦਾ ਦੇ ਦਾਂਗੇ।
ਇਹ 38,000 ਦਾ ਕਿਹਦਾ ਵਾ?
ਹੈਂ?
ਏ ਭੈਣ ਦੇ ਮੁੰਡੇ ਬਾਈ ਜੀ, 2.25 ਲੱਖ ਰੁਪਏ ਦਾ ਟਰੈਕਟਰ ਲੈ ਜਾਓ।
2.25 ਲੱਖ ਦਾ ਤਾਂ ਨਹੀਂ ਹੋਣਾ ਆਪਣੀ ਖਰੀਦ ਵੀ।
ਤੂੰ ਪਰੇ ਵਗ ਜਾ ਯਾਰ, ਮੈਂ ਆਪੇ ਦੇ ਦੂੰ ਪੈਸੇ ਨੂੰ। ਸਵਾ ਕਿੱਥੇ ਆ?
ਟਾਇਰ ਪਵਾ ਦੇ ਹਰਮਾ ਉਸ ਤੋਂ ਬਾਅਦ।
ਟਾਇਰ ਲਾ ਲਈ ਯਾਰ। 2.25 ਲੱਖ ਦਾ ਲੈ ਜਾਓ ਬਾਈ ਯਾਰ। ਕਹਿਤਾ ਯਾਰ ਮੈਨੇ ਕਹਿਤਾ, ਇਹ ਨਹੀਂ ਹੈਗਾ ਸਵਾ ਦਾ 26 ਹੋ ਜੂਗਾ, 24 ਹੋ ਸਕਦਾ। ਠੀਕ ਹੈ ਗੱਲ ਬਾਈ। ਇੱਕ ਨਾ ਮੈਂ ਤੁਹਾਨੂੰ ਟਰੈਕਟਰ ਦਿਖਾਉਣਾ ਬਾਈ, ਉਹ ਮੇਰਾ ਦਿਖਾਉਣ ਨੂੰ ਜੀ ਕਰਦਾ ਇੱਕ। ਠੀਕ ਆ, ਉਹ ਆ ਗਿਆ ਮੈਸੀ। ਲੈ ਬਾਈ ਮੋਟੇ ਮੋਟੇ ਬੋਲਦਾ ਨਾ ਚੱਲ। ਆਹ ਬਾਤ ਦੱਸਦਾ ਪਹਿਲਾਂ, 2012 ਮਾਡਲ ਆ ਬਾਈ, ਟਾਇਰ ਟੱਪਾ 35 ਕੁ ਪੈਸੇ ਆ, 2,40,000 ਡਿਮਾਂਡ ਆ ਤੇ 2 ਲੱਖ ਤੇ 20,000 ਦਾ ਟਰੈਕਟਰ ਮਿਲ ਜੂਗਾ। ਉਦੋਂ ਬਾਅਦ 5310 ਕੋਕਾ ਪੀਸ ਟਰੈਕਟਰ, ਨਵੇਂ ਟਾਇਰ ਜਮਾਂ, 5 ਲੱਖ ਤੇ 35,000 ਡਿਮਾਂਡ ਆ ਬਾਈ, ਜ਼ਿਮੀਂਦਾਰ ਟਰੈਕਟਰ ਆ। ਤੇ ਆਪਾਂ ਨੰਬਰ ਵੀ ਦੇ ਦੇਣਾ ਬਾਈ ਆ। ਉਹ 5310 ਕਿਹਦਾ ਉਹ? ਖੜ ਜਾਓ ਇੱਕ ਮਿੰਟ, ਨੰਬਰ ਦੇਣਾ। ਉਹ 53 ਦਾ। ਇਹ ਡਿਮਾਂਡ ਵਧੀਆ ਇਹਦੀ। ਸਾਰਾ ਸਾਰਾ ਓਰੀਜਨਲ ਆ ਵੀਰੇ, ਜਮਾਂ ਨਵੇਂ ਟਾਇਰ ਆ, 90 95 ਪੈਸੇ। ਛਤਰੀ ਛੁਤਰੀ ਹੈਗੀ ਵੀਰੇ? ਅੱਛਾ, ਡੰਡਾ ਫੱਟੀ, ਡੰਡਾ ਫੱਟੀ ਹੈਗੀ ਆ। 3 ਸਪੀਡ ਆ ਵੀਰੇ, ਟੌਪ ਮਾਡਲ ਹੁੰਦਾ ਜਿਹੜਾ ਇਹ, ਪਾਵਰ ਸਟੀਅਰਿੰਗ ਹੈ ਨਾ ਬਾਈ। ਗੇਅਰ ਇੰਜਨ ਦਾ ਕਿਵੇਂ ਆ? 535 ਲਿਖੀ ਬੈਠਾ, ਪੰਜਾਬ ਨੰਬਰ ਆ PB 30। ਕਿੰਨੇ ਦਾ 535 ਲਿਖੀ ਬੈਠਾ?
535 ਲਿਖਿਆ।
ਕਿੰਨੇ ਦਾ?
ਕੋਈ ਨਹੀਂ, ਹੋ ਜੂ ਮੌਕੇ ਤੇ ਮਾਂ ਹੈ।
ਨਹੀਂ, ਕਿੰਨੇ ਦਾ ਕਮਾਂ ਬੋਲ, ਲੈਬ ਚੱਲੀ ਹੈ ਨਾ ਤੂੰ।
ਅੱਛਾ, ਦੇ ਦਾਂਗੇ 5.25 ਦਾ।
ਬਾਈ ਜੀ ਜ਼ਿਮੀਂਦਾਰ ਬੰਦਾ, ਘਰੇ ਰੱਖਿਆ ਹੋਇਆ ਟਰੈਕਟਰ ਆ। ਕਿਹੜਾ ਪਿੰਡ ਆ ਵੀਰੇ?
ਰੱਲਾ ਪਿੰਡ।
ਜੋਗਰ ਪਿੰਡ ਆ ਬਾਈ ਦਾ। ਵੀਰੇ ਮੋਬਾਈਲ ਨੰਬਰ ਬੋਲ।
98727 80।
ਇਹ ਹੌਲੀ ਹੌਲੀ।
97
98727
80633।
80633। ਬਾਈ ਦਾ ਘਰੇ ਰੱਖਿਆ ਹੋਇਆ ਟਰੈਕਟਰ। ਪੁਰਾਣਾ ਪੁਰਾਣਾ ਕੱਟਿਆ ਜਾਂ ਨਹੀਂ ਕੱਟਦਾ?
ਨਹੀਂ ਨਹੀਂ ਵੀਰੇ, ਪੁਰਾਣਾ ਨਹੀਂ ਹੈਗਾ।
ਪੁਰਾਣਾ ਨਹੀਂ ਕੱਟਿਆ ਨਾ, ਲੋਨ ਨਹੀਂ ਫੈਸਲਾ, ਕੈਸ਼ ਮਿਲੂਗਾ ਵੀਰੇ। ਠੀਕ ਆ, ਆਪਦਾ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਜੋਗਾ ਰੱਲਾ ਪਿੰਡ ਆ, ਜ਼ਿਲ੍ਹਾ ਮਾਨਸਾ। ਦੁਬਾਰੇ ਨੰਬਰ ਬੋਲੀ ਬਾਈ।
98727 ਜੀ।
98727 80633।
80633।
ਜਿਹੜਾ ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਬਾਈ ਕੁਲਦੀਪ ਸਿੰਘ ਦਾ ਨੰਬਰ ਆ, ਬਾਈ ਨੂੰ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਲਿਓ। ਠੀਕ ਆ ਗੱਲ, ਤੁਹਾਨੂੰ ਕੋਈ ਦਲਾਲੀ ਫਲਾਲੀ ਵੀ ਨਹੀਂ ਪੈਂਦੀ, ਆਪਦਾ ਸਿੱਧਾ ਟਰੈਕਟਰ ਬਾਈ ਤੋਂ ਫੋਨ ਕਰਕੇ ਖਰੀਦ ਸਕਦੇ ਹੋ। ਠੀਕ ਹੈ ਗੱਲ। ਉਸ ਤੋਂ ਬਾਅਦ ਮੈਂ ਆਹ ਟਰੈਕਟਰ ਦਿਖਾਉਣਾ ਸੀ ਯਾਰ, ਮੈਸੀ ਕਿੱਧਰ ਗਿਆ ਉਹ? ਇਹ 2003 ਮਾਡਲ ਆ ਯਾਰ, ਇੰਨਾ ਮੈਨੂੰ ਪਤਾ, ਲਿਖਿਆ ਲੁਕਿਆ ਤਾਂ ਹੈ ਨਹੀਂ ਖੈਰ ਇਹਦੇ। ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਚੰਗੇ ਟਾਇਰ ਆ ਬਾਈ, ਵੇਟ ਬੂਟ ਵਧੀਆ ਲੱਗੇ ਆ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ। ਤੇ ਇਹ 2 ਲੱਖ ਤੇ 60,000 ਡਿਮਾਂਡ ਕਰਦੇ ਆ, ਟਰੈਕਟਰ 2.25 ਲੱਖ ਰੁਪਇਆ ਦੇ ਦੇਣਗੇ ਬਾਈ।
2.25 ਲੱਖ।
ਹਾਂ,
ਠੀਕ ਹੈ।
ਨੰਬਰ ਬਾਈ WhatsApp number ਹੈ 88729 45145, ਕਾਲਿੰਗ ਨੰਬਰ 94788 45145। ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਵੀਰੇ। ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo. ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।